ਪਰਿਵਾਰ ਹੁੰਦੇ ਨੇ, ਉਹਨਾਂ ਦੇ ਰਿਸ਼ਤੇਦਾਰ ਸਾਂਝਾਂ ਵੀ ਚੰਗਿਆਂ ਨਾਲ ਬਣਦੀਆਂ ਨੇ। ਕੇਵਲ ਤੇ ਕੇਵਲ ਹੁਣ ਸਤਿਕਾਰਯੋਗ ਵੀਰ ਸ਼ੌਕਿੰਦਰ ਸਿੰਘ ਜੀ ਕੋਰਾ ਧੰਨਵਾਦ ਕਰਨਗੇ, ਉਹਨਾਂ ਤੋਂ ਬਾਅਦ ਦੇਗ ਵਰਤਾ ਦਿੱਤੀ ਜਾਏਗੀ। ਮੈਂ ਖਿਮਾ ਚਾਹੁੰਦਾ, ਬੋਲਦਿਆਂ ਕੋਲੋਂ ਡਿਊਟੀ ਨਿਭਾਉਂਦਿਆਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ। ਆਓ ਵੀਰ ਜੀ ਕੋਰਾ ਸਾਹਿਬ, ਧੰਨਵਾਦ ਕਰ ਦਿਓ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰਮੇਲ ਕੌਰ ਦੀ ਅਰਦਾਸ ਵਿੱਚ ਜੁੜੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਜਿਸਕੇ ਜੀ ਪ੍ਰਾਣ ਹੈ, ਕਿਉ ਸਾਹਿਬ ਮਨੋ ਵਿਸਾਰੀਐ। ਉਹ ਗੱਲ ਇੰਨੀ ਕੁ ਹੈ ਕਿ ਸੰਸਾਰ ਦੇ ਵਿੱਚ ਮਰਨ ਲਿਖਾਏ ਮੰਡਲ ਮੇ ਆਏ, ਇੱਥੋਂ ਜਾਣਾ ਹੈ। ਰੱਜ ਨਾ ਕੋਈ ਜੀਵਿਆ। ਇਸ ਕਰਕੇ ਇਹ ਇੱਕ ਹਕੀਕਤ ਹੈ। ਸ਼ੇਖ ਫਰੀਦ ਨੇ ਵੀ ਕਿਹਾ ਹੈ, ਬੁੱਢਾ ਹੋਇਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ ਸੌ ਵਰਿਆਂ ਜੀਵਣਾ ਪ੍ਰੀਤਨ ਹੋਸੀ ਖੇਹ। ਇਹ ਮਿੱਟੀ ਦੀ ਸੁਆਹ ਦੀ ਢੇਰੀ ਹੀ ਬਣਨੀ ਹੈ। ਮੈਂ ਗੁਰਮੇਲ ਕੌਰ ਬਾਰੇ ਵੈਸੇ ਥੋੜਾ ਟਾਈਮ ਤਾਂ ਜ਼ਿਆਦਾ ਹੋ ਗਿਆ, ਮੈਂ ਪੰਜ ਮਿੰਟ ਸੱਤ ਮਿੰਟ ਲਵਾਂਗਾ ਜ਼ਰੂਰ, ਜੇ ਸੰਗਤ ਮੇਰੇ ਨਾਲ ਕੰਪਰੋਮਾਈਜ਼ ਕਰੇ। ਗੁਰਮੇਲ ਕੌਰ ਦਾ ਜਿਹੜਾ ਮੇਰੇ ਨਾਲ ਸੰਬੰਧ ਰਿਹਾ, ਉਹ ਸਮਝ ਲਓ ਵੀ ਤਰਵੰਜਾ ਸਾਲ ਦਾ ਸਾਡਾ ਸੰਬੰਧ ਰਿਹਾ, ਕਿਉਂਕਿ ਉੱਨੀ ਸੌ ਬਹੱਤਰ ਵਿੱਚ ਮੇਰੀ ਮੈਰਿਜ ਹੋਈ ਸੀ ਉਹਨਾਂ ਨਾਲ। ਗੁਰਮੇਲ ਕੌਰ ਨੇ ਆਪਣੀ ਜ਼ਿੰਦਗੀ ਵਿੱਚ ਪੜ੍ਹਾਈ ਦੇ ਦਿਨਾਂ ਵਿੱਚ ਪੂਰੀ ਮਿਹਨਤ ਕੀਤੀ। ਹਾਇਰ ਸੈਕੰਡਰੀ ਕਰਨ ਉਪਰੰਤ ਉਸੇ senior government girl senior secondary school Khanna ਤੋਂ ਜੇ ਬੀ ਟੀ ਵਿੰਗ ਤੋਂ ਜੇ ਬੀ ਟੀ ਟੌਪ ਕੀਤਾ ਉਹਨਾਂ ਨੇ ਆਪਣੀ ਕਲਾਸ, ਆਪਣੇ ਸੈਸ਼ਨ 'ਚ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਪਹਿਲਾਂ ਦਾ ਜੋ ਜੀਵਨ ਸੀ, ਮਤਲਬ ਮੇਰੀ ਜਿਹੜੀ ਮੰਗਣੀ ਹੈ ਨਾ, ਉਹ ਉੱਨੀ ਸੌ ਸਤਾਹਠ ਵਿੱਚ ਹੋਈ।
ਪੰਜ ਸਾਲ ਬਾਅਦ, ਝੱਟ ਮੰਗਣੀ ਪੱਟ ਵਿਆਹ ਨਹੀਂ ਸੀ, ਪੰਜ ਸਾਲ ਬਾਅਦ ਮੇਰੀ ਮੈਰਿਜ ਹੋਈ। ਗੁਰਮੇਲ ਕੌਰ ਨੇ ਜਿੱਥੇ ਪੜ੍ਹਾਈ 'ਚ ਮੱਲ ਮਾਰੀ, ਉੱਥੇ ਹਾਕੀ ਲੈਵਲ ਦੇ ਵੀ ਪਲੇਅਰ ਸਨ ਤੇ ਉਹਨਾਂ ਨੇ ਆਪਣਾ ਜੀਵਨ ਇੰਨਾ ਵਧੀਆ ਬਣਾਇਆ ਕਿ ਮੈਨੂੰ ਲੋਕਾਂ ਦੀ ਸਮਾਜ ਭਲਾਈ ਕਰਨ ਦਾ ਮੌਕਾ ਦਿੱਤਾ। ਜੇ ਗੁਰਮੇਲ ਕੌਰ ਦੀ ਗੱਲ ਕਰੀਏ ਤਾਂ ਉਹ ਸਰਦਾਰ ਬਲਵੰਤ ਸਿੰਘ ਦੀ ਪੋਤੀ ਸੀ, ਜਿਹੜਾ ਕਿ ਇੱਕ ਬਹੁਤ ਹੀ ਆਦਰਸ਼ ਸਿੱਖੀ ਨੂੰ ਅਪਣਾਇਆ ਹੋਇਆ ਮਨੁੱਖ ਸੀ। ਉਹਨਾਂ ਦੀ ਸੰਗਤ ਕਰਕੇ, ਸਰਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਦੇ ਨਾਲ ਸੰਗਤ ਕਰਕੇ ਉਹ ਆਪਣੇ ਸਿੱਖ ਧਰਮ ਦੇ ਪਿੱਲਰ ਬਣੇ। ਮੇਰੇ ਯਾਦ ਹੈ, ਉੱਨੀ ਸੌ ਬਹੱਤਰ ਵਿੱਚ ਜਦੋਂ ਮੇਰੀ ਮੈਰਿਜ ਹੋਈ ਤਾਂ ਉਹ ਸ਼ਖਸੀਅਤ ਸਾਰਾ ਦਿਨ ਉੱਥੇ ਰਹੀ। ਨਹੀਂ ਜਿਹੜੇ ਪੋਲੀਟੀਕਲ ਜਾਂ ਧਾਰਮਿਕ ਥੋੜਾ ਬੜਾ ਚਿਰ ਠਹਿਰਦੇ हैं ਤੇ ਅੱਛਾ ਜੀ ਹਮ ਚਲਤੇ हैं, ਉਹ ਸਾਰਾ ਦਿਨ ਉੱਥੇ ਰਹੇ। ਔਰ ਕਮਾਲ ਦੀ ਗੱਲ ਹੈ ਇੱਕ ਕਿ ਭਾਈ ਹੋਣ ਦਾ ਸਬੂਤ ਦਿੱਤਾ ਕਿ ਮੈਂ ਤੇਰਾ ਭਰਾ ਹਾਂ, ਸਰਦਾਰ ਤੇਜਾ ਸਿੰਘ ਨੂੰ, ਮੇਰੇ ਸਹੁਰਾ ਸਾਹਿਬ ਨੂੰ। ਕਹਿੰਦੇ ਮੇਰੇ ਜਦੋਂ ਬਰਾਤ ਜਾਣ ਲੱਗੀ, ਜਿਵੇਂ ਪਹਿਲਾਂ ਟ੍ਰੈਡੀਸ਼ਨ ਸੀ, ਕਹਿੰਦੇ ਡਾਕਟਰ ਸਾਹਿਬ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਮਤਲਬ ਇਹ ਟ੍ਰੈਡੀਸ਼ਨ ਸੀ। ਅੱਜ ਕੱਲ੍ਹ ਜਿਹੜਾ ਇਹ ਸਿਸਟਮ ਬਦਲ ਗਿਆ। ਜਦੋਂ ਵਿਆਹ ਕੇ ਆਏ, ਮੈਂ ਦੂਜੇ ਦਿਨ, ਆਪਾਂ ਆਮ ਸਾਰਿਆਂ ਨੂੰ ਇਹ ਪਤਾ ਹੈ, ਕੋਈ ਨਵੀਂ ਗੱਲ ਨਹੀਂ ਹੈਗੀ, ਦੂਜੇ ਦਿਨ ਛੱਡ ਆਪਣਾ ਫੇਰਾ ਪਾਉਣ ਜਾਂਦੇ ਆ। ਮੈਂ ਆਪਣੇ ਇਲਾਜ ਨੂੰ ਇੱਕੋ ਗੱਲ ਕਹੀ ਕਿ ਮੈਨੂੰ ਜਵਾਈ ਨਹੀਂ ਸਮਝਣਾ, ਮੈਨੂੰ ਆਪਣੇ ਘਰ ਦਾ ਮੈਂਬਰ ਸਮਝਣਾ। ਉਸ ਉਪਰੰਤ ਮੈਂ ਮਤਲਬ ਆਪਣੀ ਜ਼ਿੰਦਗੀ ਦਾ, ਕਿਉਂਕਿ ਮੈਂ ਨਮਕ ਮਿਰਚ ਬਹੁਤ ਘੱਟ ਖਾਂਦਾ ਸੀ, ਹੁਣ ਵੀ ਖਾਂਦਾ, ਇਹ ਨਹੀਂ ਖਾਂਦਾ ਸੀ ਨਹੀਂ, ਹੁਣ ਵੀ ਖਾਂਦਾ। ਤੇ ਉਹਨਾਂ ਨੂੰ ਮੈਂ ਪੀਜੀਆਈ ਦੇ ਡਾਕਟਰਸ ਨਾਲ ਮੇਰੇ ਸੰਬੰਧ ਸੀ, ਉਹਨਾਂ ਦੀ ਮੈਸ ਵਿੱਚ ਲੈ ਗਿਆ ਵੀ ਕਿੱਦਾਂ ਦਾ ਖਾਣਾ। ਕੁਛ ਨਹੀਂ ਕਿਹਾ ਮੈਂ ਘੱਟ ਖਾਣਾ, ਵੱਧ ਖਾਣਾ, ਕੀ ਖਾਣਾ, ਕਿੱਦਾਂ ਦਾ ਖਾਣਾ। ਉੱਥੇ ਗਏ, ਉਹ ਖਾਣਾ ਖਾਧਾ। ਮੈਂ ਉਹਨਾਂ ਨੂੰ ਕਿਹਾ ਗੁਰਮੇਲ ਕੌਰ ਨੂੰ ਵੀ ਆਪਾਂ ਤਾਂ ਇਹੋ ਜਿਹਾ ਖਾਣਾ ਲਾਈਕ ਕਰਦੇ ਹਾਂ। ਔਰ ਸ਼ਾਬਾਸ਼ ਏ, ਮੈਂ ਕਹਿੰਦਾ ਧਰਮ ਪਤਨੀਆਂ ਸਭ ਦੀਆਂ ਨੇ, ਸਭ ਬਹੁਤ ਅੱਛੀਆਂ ਨੇ, ਪਰ ਜੋ ਉਹਨੇ ਮੈਨੂੰ ਇੰਨਾ ਉੱਚਾ ਬਣਾਇਆ, ਇਹ ਉਹਦੇ ਕ੍ਰੈਡਿਟ 'ਚ ਹੀ ਜਾਂਦਾ ਹੈ। ਕਮਾਲ ਦੀ ਗੱਲ ਹੈ ਕਿ ਕਦੇ ਵੀ ਨਮਕ ਮਿਰਚ ਵੱਧ ਨਹੀਂ ਪਿਆ ਔਰ ਮੇਰੇ ਸਹੁਰਿਆਂ ਦੇ ਵਿੱਚ ਵੀ ਇਹੋ ਗੱਲ ਕਹਿ ਦਿੱਤੀ ਗਈ। ਆਪਾਂ ਐਜੂਕੇਸ਼ਨ ਵੱਲ ਆਈਏ, ਉਹਨਾਂ ਨੇ ਉੱਥੇ ਸੀ ਆਪਣਾ ਖਾਲਸਾ ਵਾਹਿਗੁਰੂ ਸਰਕਾਰੀ ਹਾਈ ਸਕੂਲ ਮਾਨੂੰਪੁਰ ਗੋਸਲਾਂ ਤੋਂ ਆਪਣਾ ਜਿਹੜਾ ਸਰਵਿਸ ਦਾ ਸ਼ੁਰੂ ਕੀਤਾ ਸਫ਼ਰ। ਉਸ ਤੋਂ ਬਾਅਦ ਗੌਰਮੈਂਟ ਮਿਡਲ ਸਕੂਲ ਸੰਘੋਲ ਉੱਚਾ ਪਿੰਡ, ਗੌਰਮੈਂਟ ਹਾਈ ਸਕੂਲ ਚੱਕ ਮਾਫੀ, ਇਹ ਸਾਰੇ ਤਿੰਨੇ ਸਕੂਲ ਲੁਧਿਆਣਾ ਚ ਆਉਂਦੇ ਨੇ। ਉਸ ਤੋਂ ਬਾਅਦ ਰੈਗੂਲਰ ਸਰਵਿਸ ਦੇ ਤੌਰ ਤੇ ਉਹ ਰੋਪੜ ਵਿੱਚ ਤਾਇਨਾਤ ਹੋਏ ਔਰ ਉਸ ਦੇ ਵਿੱਚ ਵੀ ਮੈਰਿਟ ਤੇ ਆਏ। ਔਰ ਮੈਂ ਇਹ ਕਹਿ ਸਕਦਾ ਕਿ ਜੋ ਸਕੂਲਾਂ ਵਿੱਚ ਜਾਂ ਬੱਚਿਆਂ ਦੀ ਪੜ੍ਹਾਈ ਲਈ ਉਹਨਾਂ ਨੇ ਕੀਤਾ, ਉਹ ਇੱਕ ਵਿਲੱਖਣ ਗੱਲ ਹੈ। ਉਹਨਾਂ ਦੇ ਮਨ ਵਿੱਚ ਤੜਪ ਸੀ ਕਿ ਬੱਚਿਆਂ ਨੂੰ ਐਜੂਕੇਸ਼ਨ ਜਿੰਨੀ ਵੱਧ ਤੇ ਵੱਧ ਮਿਲ ਸਕੇ ਚੰਗਾ ਹੈ। ਜੇ ਪੰਜ ਪੰਜਵੀਂ ਤੱਕ ਹੀ ਜਿਹੜਾ ਪ੍ਰਾਇਮਰੀ ਤੱਕ ਦਾ ਬੱਚਾ ਉਹੀ ਘਰ ਛੱਡ ਕੇ ਚਲੇ ਗਿਆ, ਸਕੂਲ ਛੱਡ ਕੇ ਚਲੇ ਗਿਆ, ਤੇ ਫਿਰ ਉਹ ਅੱਗੇ ਕਿਵੇਂ ਜਾਏਗਾ? ਉਹ ਉਹ ਐਸੇ ਐਸੇ ਸਕੂਲਾਂ 'ਚ ਗਏ ਜਿੱਥੇ ਦੱਸਿਆ ਵੀ ਸੀ, ਚਲੋ ਮੈਂ ਇਹਨੂੰ ਦੁਹਰਾਉਣਾ ਨਹੀਂ ਚਾਹੁੰਦਾ, ਪਰ ਉਸ ਸਕੂਲ ਦੇ ਵਿੱਚ ਡਿਪਟੀ ਸਪੀਕਰ ਵੀਰ ਦਵਿੰਦਰ ਸਿੰਘ ਆਏ। ਸਕੂ ਪਿੰਡ ਵਾਸੀਆਂ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਕਿ ਪ੍ਰਾਇਮਰੀ ਵਿੰਗ ਜਿੱਥੇ ਗੁਰਮੇਲ ਕੌਰ ਪੜ੍ਹਾਉਂਦੀ ਹੈ, ਉਹਦੇ ਵਰਗਾ ਕੋਈ ਟੀਚਰ ਕੋਈ ਅਜੇ ਤੱਕ ਨਹੀਂ ਆਇਆ। ਉਹਨਾਂ ਨੇ ਉਹ ਸਕੂਲ ਚੈੱਕ ਨਹੀਂ ਕੀਤਾ, ਹਾਈ ਸਕੂਲ ਚੈੱਕ ਕੀਤਾ।
ਉਹਦੀ ਵੀ ਚਲੋ ਇੱਕ ਮੈਂ ਆਊਟ ਆਫ ਦੀ ਉਹ ਗੱਲ ਕਰਦਾ ਹਾਂ, ਭਾਵੇਂ ਇਹ ਕਿਸੇ ਗੱਲ ਤੇ ਉੱਤੇ ਵੀ ਹੋਵੇ। ਉਹਨਾਂ ਨੂੰ ਪਤਾ ਸੀ, ਇੱਕ ਦਿਨ ਪਹਿਲਾਂ ਲੱਗ ਗਿਆ ਸੀ ਪਤਾ ਕਿ ਆ ਰਿਹਾ ਵੀਰ ਦਵਿੰਦਰ ਸਿੰਘ। ਉਹਨਾਂ ਨੇ ਛੋਟਾ ਜਿਹਾ ਇੱਕ ਕਾਗਜ਼ ਤੇ ਟੁਕੜਾ ਲਿਖ ਕੇ ਭੇਜ ਦਿੱਤਾ, ਕਿਉਂਕਿ ਬੱਚੇ ਜਿਹੜੇ ਆ ਨਾ, ਉਹ ਟੀਚਰ ਦਾ ਕਹਿਣਾ ਬਹੁਤ ਮੰਨਦੇ ਆ। ਕਹਿੰਦੇ ਵੀ ਇਹ ਤੈਂ ਆਪਣੀ ਵੱਡੀ ਭੈਣ ਜੀ ਨੂੰ ਦੇਣਾ ਉੱਥੇ ਜਾ ਕੇ, ਕਿਸੇ ਹੋਰ ਨੂੰ ਨਹੀਂ ਦੇਣਾ। ਉਹਨਾਂ ਨੇ ਦਿੱਤਾ ਔਰ ਉਹਨਾਂ ਨੇ ਆਪਣਾ, ਕਿਉਂਕਿ ਜੋ ਸਿਸਟਮ ਸੀ ਉਹ ਬਿਲਕੁਲ ਠੀਕ ਹੋ ਗਿਆ। ਔਰ ਜਿਹੜੇ ਲੋਕ ਉੱਥੇ ਤਮਾਸ਼ਾ ਦੇਖਣ ਆਏ ਹੋਏ ਸੀ, ਭਾਵੇਂ ਹੈਡਮਿਸਟਰਸ ਦਾ ਕੋਈ ਕਸੂਰ ਨਹੀਂ ਸੀ, ਪਰ ਜਿਹੜੇ ਉਹ ਮਤਲਬ ਜਦੋਂ ਉਹਨੇ ਆਪਣਾ ਸਿਸਟਮ ਠੀਕ ਕਰ ਲਿਆ, ਕੁਛ ਵੀ ਉੱਥੇ ਇੱਦਾਂ ਦੀ ਕੋਈ ਗੱਲ ਨਹੀਂ ਦਿਸੀ ਡਿਪਟੀ ਸਪੀਕਰ ਨੂੰ। ਤੇ ਫਿਰ ਛੁੱਟੀ ਵੇਲੇ ਉਹ ਹੈਡਮਿਸਟਰਸ ਮਤਲਬ ਗੁਰਮੇਲ ਕੌਰ ਦੇ ਪੈਰੀਂ ਹੱਥ ਲਾਉਣ ਤੱਕ ਜਾਵੇ, ਪਰ ਮਿਸਿਸ ਕਹਿੰਦੀ ਵੀ ਨਹੀਂ ਭੈਣ ਜੀ, ਇਹ ਤਾਂ ਮੇਰਾ ਇੱਕ ਫਰਜ਼ ਸੀਗਾ, ਚਲੋ ਮੈਂ ਤੁਹਾਨੂੰ ਦੱਸ ਦਿਆਂ, ਹੁਣ ਇਹਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਲੈ ਲਓ। ਮਤਲਬ ਫਿਰ ਉੱਥੇ ਐਜੂਕੇਸ਼ਨ ਸੈਕਟਰੀ ਆਏ, ਐਜੂਕੇਸ਼ਨ ਸੈਕਟਰੀ ਸੱਤ ਮਿੰਟ ਪਹਿਲਾਂ ਆਏ। ਉਹਨੇ ਦੇਖਿਆ ਸਾਰੀਆਂ ਕਲਾਸਾਂ ਲੱਗੀਆਂ ਹੋਈਆਂ, ਪ੍ਰਾਇਮਰੀ ਸਕੂਲ ਦਾ ਹਾਲ, ਸਾਰੀਆਂ ਕਲਾਸਾਂ ਲੱਗੀਆਂ ਹੋਈਆਂ, ਨਹੀਂ ਤਾਂ ਦਸ ਮਿੰਟ ਪਹਿਲਾਂ ਹੀ ਲੋਕ ਲੱਗਣੇ ਸ਼ੁਰੂ ਹੋ ਜਾਂਦੇ ਆ। ਉਹ ਕੀ ਸੀ? ਕੰਟਰੋਲ ਸੀ। ਅੱਧਾ ਆਪਣਾ ਹਾਫ ਪੀਰੀਅਡ ਹੁਣ ਅੱਧੀ ਛੁੱਟੀ ਹੋਣੀ ਹੈ ਕਹਿ ਲਓ ਰਿਸੈਸ ਟਾਈਮ 'ਚ, ਉਹਦੇ ਵਿੱਚ ਖਾਣਾ ਖਾਣਾ ਇਕੱਠੇ ਸਾਰਿਆਂ ਨੇ, ਟੀਚਰਾਂ ਨੇ, ਕਿਸੇ ਨੂੰ ਨਹੀਂ ਕਹਿਣਾ ਕਿ ਆਪਣੀ ਆਪਣੀ ਕਲਾਸ 'ਚ ਚਲੇ ਜਾਓ, ਨੋ, ਆਪ ਪੰਜ ਮਿੰਟ ਪਹਿਲਾਂ ਉੱਠ ਕੇ ਆਪਣੀ ਕਲਾਸ 'ਚ ਚਲੇ ਜਾਣਾ। ਇਹ ਸੀ ਆਦਰਸ਼ ਉਹਨਾਂ ਦਾ, ਕਿਸੇ ਨੂੰ ਕਿਹਾ ਵੀ ਨਹੀਂ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਲਾਕ ਐਜੂਕੇਸ਼ਨ ਆਫੀਸਰ ਤੇ ਜਿੱਥੇ ਜਿੱਥੇ ਵੀ ਆ, ਮੈਂ ਇਸ ਪਿੰਡ ਸਕੂਲ ਦੀ ਉਹ ਗੱਲ ਦੱਸਦਾ, ਮੇਰੇ ਕੋਲ ਟੀਚਰ ਯੂਨੀਅਨ ਆਈ, ਉਹ ਕਹਿੰਦੇ ਜੀ ਉੱਥੇ ਤਾਂ ਬਹੁਤ ਬੁਰਾ ਹਾਲ ਹੈ, ਰਜਿਸਟਰ ਪਾੜ ਦਿੰਦੇ ਆ ਜੀ, ਇਹ ਕਰ ਦਿੰਦੇ ਆ ਜੀ। ਮੈਂ ਕਿਹਾ, ਮੈਂ ਸੁਣੀ ਗਿਆ, ਜਦੋਂ ਗੱਲ ਹੋਈ ਪੂਰੀ, ਮੈਂ ਕਿਹਾ ਹੋ ਗਈ ਜੀ? ਕਹਿੰਦੇ ਹਾਂ। ਮੈਂ ਕਿਹਾ ਇਹਦਾ ਮਤਲਬ ਡਰ ਕੇ ਘਰ ਬੈਠ ਜਾਈਏ? ਚੁੱਪ। ਮੈਂ ਕਿਹਾ ਗੁਰਮੇਲ ਕੌਰ ਉੱਥੇ ਜੁਆਇਨ ਕਰੇਗੀ। ਔਰ ਉਹ ਲੀਹ ਪਾਈ ਕਿ ਜਿਹੜੇ ਕਿਸੇ ਟੀਚਰ ਨੇ ਪੰਜਵੀਂ ਜਮਾਤ ਪੜ੍ਹਾਈ ਪੜ੍ਹਾਈ ਨਹੀਂ ਸੀ, ਉਹਨੂੰ ਪੜ੍ਹਾਉਣੀ ਪਈ, ਨਾਲੇ ਕਿਹਾ ਕੱਖ ਨਹੀਂ, ਕਿਸੇ ਨੂੰ ਕਿਹਾ ਕੁਝ ਵੀ ਨਹੀਂ। ਫਿਰ ਆਪਣਾ ਬਲਾਕ ਐਜੂਕੇਸ਼ਨ ਆਫਿਸ ਵੱਲ ਆ ਜਾਓ, ਉੱਥੇ ਇਹਨਾਂ ਨੇ ਪਹਿਲਾਂ ਬਲਾਕ ਵਨ ਮੋਹਾਲੀ ਵਿੱਚ ਜੁਆਇਨ ਕੀਤਾ।
ਉਹ ਪਤਾ ਨਹੀਂ ਕਲਰਕ ਨੇ ਗਲਤੀ ਹੋ ਗਈ ਜਾਂ ਕਿਸੇ ਤਰ੍ਹਾਂ ਵੀ, ਇੱਕ ਪ੍ਰਾਈਵੇਟ ਸਕੂਲ ਦੇ ਬੱਚੇ ਸੀ, ਉਹ ਬੱਚਿਆਂ ਨੂੰ ਦੀ ਫੀਸ ਹੀ ਨਹੀਂ ਭੇਜੀ। ਰੋਲ ਨੰਬਰ ਨਾ ਆਏ ਤਾਂ ਦੇਖਿਆ ਵੀ ਉਹ ਤਾਂ ਬੱਚਿਆਂ ਦੀ ਤਾਂ ਰੋਲ ਨੰਬਰ ਹੀ ਨਹੀਂ ਆਏ। ਕਲਰਕ ਨੂੰ ਪੁੱਛਿਆ, ਉਹ ਕਹਿੰਦਾ ਚਲੋ ਛੱਡੋ ਭੈਣ ਫੀ ਕਿਆ ਗੱਲ ਹੈ। ਕਹਿੰਦੀ ਨਾ, ਇੱਕ ਸਾਲ ਮਾਂ ਬਾਪ ਬੱਚੇ ਨੂੰ ਖਾਣਾ ਖਿਲਾ ਕੇ ਸਵੇਰੇ ਠਾਲ ਕੇ ਨਲਾ ਕੇ ਭੇਜਦੇ ਆ ਔਰ ਬੱਚਾ ਆ ਕੇ ਸਕੂਲ ਵਿੱਚ ਪੜ੍ਹਦਾ ਹੈ। ਇੱਕ ਆਪਾਂ ਭਵਿੱਖ ਖਰਾਬ ਕਰ ਦਈਏ। ਉਹਨਾਂ ਨੇ ਜਾ ਕੇ ਡੀਓ ਆਫਿਸ 'ਚ, ਮੈਂ ਨਾਮ ਵੀ ਲੈ ਦਿੰਦਾ, ਸਰਦਾਰ ਮੇਵਾ ਸਿੰਘ ਦੇ ਕੋਲ ਇਹ ਸੀਗਾ ਆਪਣਾ ਐਗਜ਼ਾਮ ਦਾ ਚਾਰਜ, ਉਹਦੇ ਨਾਲ ਗੱਲ ਕੀਤੀ ਵੀ ਦੇਖੋ ਇੱਦਾਂ ਇੱਦਾਂ ਗੱਲ ਹੈ, ਬੱਚਿਆਂ ਦਾ ਭਵਿੱਖ ਨਹੀਂ ਖਰਾਬ ਹੋਣਾ ਚਾਹੀਦਾ, ਜੇ ਕੋਈ ਪੈਨਲਟੀ ਲੈ ਕੇ ਵੀ ਉਹ ਹੁੰਦੀ ਹੈ ਤਾਂ I am ready to pay. ਔਰ ਉਹ ਬੱਚਿਆਂ ਦੇ ਐਗਜ਼ਾਮ ਤੋਂ ਆਏ ਔਰ ਇੰਨੀ ਮਤਲਬ ਮਿਹਨਤ ਕਰਨੀ ਪਈ ਕਿਉਂਕਿ ਉਹਨਾਂ ਲਈ ਪੇਪਰ ਨਹੀਂ ਸੀ ਆਉਣੇ। ਉਹ ਪੇਪਰ ਕਦੇ ਚਾਰ ਉੱਧਰ ਤੋਂ, ਸਾਰੇ ਪੜ੍ਹੇ ਲਿਖਿਆ ਵਰਗ ਬੈਠਾ, ਜਦੋਂ ਵੱਖਰੇ ਵੱਖਰੇ ਹੁੰਦੇ ਨੇ ਆਪਣਾ ਐਗਜ਼ਾਮੀਨੇਸ਼ਨ ਸੈਂਟਰ, ਉਹ ਸੈਂਟਰ ਤੋਂ ਲਏ ਦਸ, ਪੰਜ ਉਹ ਤੋਂ ਲਏ, ਚਾਰ ਉਹ ਤੋਂ ਲਏ, ਲੈ ਕੇ ਸ਼ਾਮ ਦੇ ਟਾਈਮ ਇੱਕ ਦਿਨ ਪਹਿਲਾਂ ਮਤਲਬ ਸਾਰਾ ਐਕਸਰਸਾਈਜ਼ ਕਰਨੀ ਵੀ ਕਿੱਥੇ ਵੱਧ ਹੈ, ਕਿੱਥੇ ਘੱਟ ਹੈ, ਕੀ ਹੈ। ਉਸ ਤੋਂ ਬਾਅਦ ਇਹਨਾਂ ਦੀ ਬਦਲੀ ਕੁਰਾਲੀ ਦੀ ਹੋਈ। ਫਿਰ ਮੇਰੇ ਕੋਲ ਟੀਚਰ ਯੂਨੀਅਨ ਆਈ, ਕਹਿਣ ਲੱਗੇ, ਕਹਿੰਦੇ ਜੀ ਵੀ ਉੱਥੇ ਤਾਂ ਬਹੁਤ ਬੁਰਾ ਹਾਲ ਹੈ। ਮੈਂ ਕੋਈ ਗੱਲ ਨਹੀਂ, ਗੁਰਮੇਲ ਕੌਰ ਜੁਆਇਨ ਕਰੂਗੀ। ਗੁਰਮੇਲ ਕੌਰ ਨੇ ਜੁਆਇਨ ਕੀਤਾ, ਜਿੱਥੇ ਕਹਿੰਦੇ ਸੀ ਕਿ ਚਾਰ ਮਹੀਨੇ ਕੋਈ ਜੈਂਟਸ ਨਹੀਂ ਸੀ ਕੱਢਦਾ, ਡੇਢ ਪੌਣੇ ਦੋ ਸਾਲ ਇਹ ਉੱਥੇ ਲਾ ਕੇ ਆਏ ਔਰ ਸੁਧਾਰ ਕਰਕੇ ਆਏ। ਡੀਓ ਸੂਦ ਹੁੰਦੇ ਸੀ, ਉਹਨਾਂ ਨੇ ਉੱਥੇ ਇਨਸਪੈਕਸ਼ਨ ਰੱਖੀ, ਉੱਥੇ ਆਫਿਸ 'ਚ ਆਏ, ਸੈਟੀਸਫਾਈ ਹੋਏ ਤੇ ਕਿਹਾ ਮੈਡਮ ਤੁਹਾਨੂੰ ਕੋਈ ਪ੍ਰੋਬਲਮ? ਕਹਿੰਦੀ ਹਾਂ ਜੀ ਬਿਲਕੁਲ। ਕਹਿੰਦੀ ਬੈਕਲੌਗ ਸੀਗਾ ਬਹੁਤ ਸਰ ਇਹਦਾ ਸਰਵਿਸ ਬੁੱਕਸ ਦਾ, ਕਿਸੇ ਦਾ ਕੁਛ ਰਹਿੰਦਾ ਸੀ, ਕਿਸੇ ਦਾ ਕੁਛ ਰਹਿੰਦਾ ਸੀ, ਮੈਂ ਉਹ ਡੀ ਆਫਿਸ ਤੁਹਾਡੇ ਆਫਿਸ 'ਚ ਭੇਜੀਆਂ ਨੇ। ਮੈਂ ਤੁਹਾਨੂੰ ਇੱਕੋ ਬੇਨਤੀ ਕਰਦੀ ਹਾਂ ਕਿ ਉਹ ਅਬਜੈਕਸ਼ਨ ਲਾ ਕੇ ਵਾਪਸ ਡਾਕ ਰਾਹੀਂ ਨਾ ਭੇਜੀਆਂ ਜਾਣ।
ਉਹਦੇ ਆਬਜੈਕਸ਼ਨ ਸਾਨੂੰ ਫੋਨ ਤੇ ਦੱਸੇ ਜਾਣ ਮੈਨੂੰ, ਮੇਰਾ ਕਲਰਕ ਜਾਏਗਾ, ਉਹ ਠੀਕ ਰਹੇਗਾ। ਉਹ ਬੈਕਲੌਗ ਖਤਮ ਕੀਤਾ। ਉਸ ਬਲਾਕ ਦੀ ਮਤਲਬ ਬਾਅਦ ਵਿੱਚ ਜੋ ਤਰਸਯੋਗ ਹਾਲਤ ਹੋਈ, ਉਹੀ ਜਿਸ ਬੰਦੇ ਬਾਰੇ ਕਹਿੰਦੇ ਸੀ ਕਿ ਇਹ ਬੰਦਾ ਖਰਾਬ ਹੈ, ਉਹਨੇ ਡੇਢ ਸਾਲ ਆਪਣੀ ਘਰ ਵਾਲੀ ਅਨਪੜ੍ਹ ਜਨਾਨੀ ਦਾ ਟੀਚਰ ਦੇ ਤੌਰ ਤੇ ਤਨਖਾਹ ਘਟਾਉਂਦਾ ਰਿਹਾ। ਹੁਣ ਇਹਨਾਂ ਕੋਲ ਤਾਂ, ਮੇਰੇ ਕੋਲ ਪਿਆ ਇਹਨਾਂ ਦਾ ਰਿਕਾਰਡ, ਐਦਾਂ ਲਿਖਿਆ ਹੋਇਆ ਹੁੰਦਾ ਸੀ ਕਿਹੜੀ, ਕਿਉਂਕਿ ਟੀਚਰਾਂ ਦੀ ਨਾ ਵੱਖਰੀ ਵੱਖਰੀ ਉਹ ਹੈ ਵੀ ਕਿਹੜੀ ਕਿਹੜੀ ਉਹਦੇ ਚੋਂ ਆਏ ਹੋਏ ਆ, ਉਹ ਸਾਰਾ ਲਿਖਿਆ ਹੋਇਆ ਹੁੰਦਾ ਸੀ, ਟਿਕ ਕਰੀ ਜਾਣਾ, ਦਸ ਤਾਂ ਕਰਨਾ। ਇਹ ਸੀ ਉਹਨਾਂ ਦੀਆਂ ਖੂਬੀਆਂ। ਹੁਣ ਆ ਜਾਓ ਘਰ ਬਾਰੇ। ਮੈਂ ਕਹਿੰਦਾ ਮੈਂ ਇੱਕ ਵਜੇ ਵੀ ਗਿਆ, ਮੈਂ ਮਾਣ ਨਾਲ ਕਹਿਣਾ ਕਿ ਮੈਨੂੰ ਇੱਕ ਵਜੇ ਵੀ ਉਹਨੇ ਕਦੇ ਐ ਨਹੀਂ ਪੁੱਛਿਆ, ਸਰਦਾਰ ਜੀ ਤੁਸੀਂ ਕਿੱਥੋਂ ਆਏ, ਕਿਉਂ ਆਏ, ਕਿਉਂ ਲੇਟ ਆਏ? ਨੈਵਰ। ਤਰਵੰਜਾ ਸਾਲ ਚ ਮੈਂ ਮਤਲਬ ਤੁਹਾਨੂੰ ਜੋ ਬਿਆਨ ਕਰ ਰਿਹਾ ਨਾ, ਇਹ ਇੱਕ ਮਤਲਬ ਅਟਲ ਸੱਚਾਈ ਹੈ। ਇੱਕ ਵਾਰ ਨਹੀਂ ਮੈਨੂੰ ਪੁੱਛਿਆ ਕਦੇ ਕਿ ਮੇਰਾ ਜਿਹੜਾ ਇੱਥੇ ਮਤਲਬ ਸਾਰੀਆਂ ਇੰਨੀਆਂ ਸੰਸਥਾਵਾਂ 'ਚ ਡਿਸਟ੍ਰਿਕਟ ਐਥਲੈਟਿਕ ਐਸੋਸੀਏਸ਼ਨ ਇੱਕ ਐਸੀ ਸੰਸਥਾ ਹੈ ਜਿਹੜੀ ਏ ਐਫ I ਨਾਲ ਅਫੀਲੀਏਟਡ ਹੈ, ਐਥਲੈਟਿਕ ਫੈਡਰੇਸ਼ਨ ਆਫ ਇੰਡੀਆ ਨਾਲ ਔਰ ਪੰਜਾਬ ਦੀ ਨਾਲ। ਉਸ ਐਸੋਸੀਏਸ਼ਨ ਦਾ ਮੈਂ ਤਕਰੀਬਨ ਪੰਜਾਹ ਸਾਲ ਤੋਂ ਜੁੜਿਆ ਹੋਇਆ, ਕੋਈ ਛੋਟੀ ਜਿਹੀ ਗੱਲ ਨਹੀਂ। ਮੰਨ ਲਓ ਜਦ ਇਹ ਮੇਰੇ ਜੀਵਨ ਚ ਆਏ, ਪੰਜਾਹ ਸਾਲ ਦਾ ਜੁੜਿਆ ਹੋਇਆ ਮੈਂ। ਐਸੇ ਤਰ੍ਹਾਂ ਹੀ ਹੋਰ ਰੋਟਰੀ ਕਲੱਬ ਦਾ ਅਸੀਂ ਉੱਨੀ ਸੌ ਇਕਾਨਵੇਂ ਚ ਇੱਥੇ ਬੈਠੇ, ਮੈਂ I am the charter member of that union. ਆ ਹੁਣ ਇਹਨਾਂ ਨੇ ਉਹ ਨੰਬਰ ਆਫ ਯੂਨੀਅਨ। ਸੋ ਮੈਂ ਦਾਅਵੇ ਨਾਲ ਕਹਿਣਾ, ਵੈਸੇ ਤਾਂ ਹੈਡਮਾਸਟਰ ਸਾਹਿਬ ਕਹਿ ਗਏ, ਆਪਣੇ ਬੱਚਿਆਂ ਨੂੰ ਕਦੇ ਘੂਰਿਆ ਨਹੀਂ ਉਹਨਾਂ ਨੇ। ਜੇ ਕੋਈ ਕੱਪ ਟੁੱਟ ਗਿਆ, ਕਦੇ ਘੂਰਿਆ ਨਹੀਂ, ਸਮਝਾਇਆ, this is your property, ਇਹ ਤੁਹਾਡੇ ਕੰਮ ਆਉਣੀ ਹੈ, ਬਸ ਇਹ। ਅੱਛਾ ਕੋਈ ਗੱਲ ਨਹੀਂ, ਇਹ ਤੁਹਾਡੇ ਕੰਮ ਆਉਣੀ ਹੈ। I am to audience ਨਾਲ। ਅੱਛਾ ਚਲੋ, ਇਹ ਤੁਹਾਡੇ ਕੰਮ ਆਉਣੀ ਹੈ। ਤੇ ਉਹਨਾਂ ਨੇ ਕਦੇ ਉਹ ਨਹੀਂ ਕੀਤਾ, ਕਦੇ ਘੂਰਿਆ ਨਹੀਂ। ਮੈਂ ਮਤਲਬ ਇਹ ਇੱਕ ਰਿਕਾਰਡ ਹੈ। ਅਸੀਂ ਤਿੰਨ ਫੈਮਲੀਆਂ ਰਹਿੰਦੀਆਂ ਤੇ ਇੱਕ ਸ਼ਾਇਦ ਫੈਮਿਲੀ ਇੱਥੇ ਬੈਠੀ ਹੋਵੇ, ਸਰਦਾਰ ਅਨਮੋਲ ਰਤਨ, ਰਤਨ ਅਨਮੋਲ, ਸੌਰੀ। ਅਸੀਂ ਇਹ ਤਿੰਨ ਫੈਮਲੀਆਂ ਇੱਕ ਢਾਈ ਏਕੜ ਜਗ੍ਹਾ 'ਚ ਰਹਿੰਦੀਆਂ ਹੁੰਦੀਆਂ, ਰਹਿੰਦੀਆਂ ਕਿਰਾਏ ਪਰ ਸੀ ਤਿੰਨੇ ਫੈਮਿਲੀ। ਇੱਕ ਨਿਰਮਲ ਜੱਸੜ, ਜਿਹੜਾ ਕਿ ਸਪੋਰਟਸ ਅਥਾਰਟੀ ਆਫ ਇੰਡੀਆ ਦਾ ਸਾਈ ਕੋਚ ਸੀਗਾ, ਤੇ ਇੱਕ ਰਤਨ ਅਨਮੋਲ ਅੰਡਰਸਨ ਜੁਬਲੀ ਸਕੂਲ ਦਾ ਮੈਥ ਦਾ ਟੀਚਰ ਸੀ। ਅਸੀਂ ਤਿੰਨੇ ਇੱਕ ਥਾਂ ਰਹਿੰਦੇ ਸੀ। ਇਹਨਾਂ ਨੇ ਦੋਨਾਂ ਘਰਾਂ ਨੇ ਸੋਚਿਆ, ਘਰ ਵਾਲੀਆਂ ਨੇ, ਉਹ ਦੋਨੇ ਮੈਡਮ ਕੋਲ ਗਈਆਂ ਵੀ ਭੈਣ ਜੀ, ਅੱਜ ਜਦ ਵੀਰ ਜੀ ਲੇਟ ਆਉਣ ਨਾ, ਤੁਸੀਂ ਇਹਨਾਂ ਨੂੰ ਰੋਟੀ ਨਹੀਂ ਬਣਾ ਕੇ ਦੇਣੀ। ਉਹ ਹੱਸ ਪਏ, ਜਵਾਬ ਹੀ ਨਹੀਂ ਦਿੱਤਾ ਕੋਈ, ਕੋਈ ਜਵਾਬ ਨਹੀਂ ਦਿੱਤਾ ਵੀ ਨਹੀਂ ਦੇਣੀ ਜਾਂ ਦੇਣੀ ਹੈ, ਕੀ ਹੈ। ਉਹਨਾਂ ਮਾਲਕ ਦੇ ਕੇ ਹੱਸ ਕੇ ਸਾਰ ਲਿਆ। ਇਹ ਸੀ ਉਹਨਾਂ ਦੀ ਖੂਬੀ। ਮੈਂ ਕਹਿੰਦਾ ਕਦੇ ਵੀ ਮੱਥੇ ਤੇ ਸ਼ਿਕਨ ਆਏ ਹੀ ਨਹੀਂ। ਮੈਂ ਦੋ ਹਜ਼ਾਰ ਉੱਨੀ ਚ ਐਕਸੀਡੈਂਟ ਹੋਇਆ, ਮੈਂ ਨਹੀਂ ਕਹਿ ਰਿਹਾ, ਲੋਕਾਂ ਨੇ ਆ ਕੇ ਕਿਹਾ ਕਿ ਇਹ ਤਾਂ ਦੇਵੀ ਹੈ, ਇਹਨੂੰ ਇਹੋ ਜਿਹਾ ਸੰਕਟ ਕਿਉਂ ਆਇਆ? ਮਤਲਬ ਲੋਕਾਂ ਦੀ ਭਾਵਨਾ ਸੀ ਜਿਨ੍ਹਾਂ 'ਚ ਉਹ ਵਿਚਰੇ ਸੀ। ਇਹ ਭਾਵਨਾ ਦੀਆਂ ਗੱਲਾਂ ਹੁੰਦੀਆਂ ਨੇ। ਜਿਸ ਬੰਦੇ ਨਾਲ ਜੁੜਿਆ ਹੁੰਦਾ ਨਾ ਬੰਦਾ, ਜਦੋਂ ਉਹਦਾ ਐਨਾਲਿਸਿਸ ਕਰਦਾ ਨਾ, ਉਹ ਫਿਰ ਪਤਾ ਲੱਗਦਾ ਹੈ ਵੀ ਕੀ ਹੈ। ਇੰਨਾ ਮਤਲਬ ਉਹਨਾਂ ਨੇ ਜੀਵਨ ਬਹੁਤ ਵਧੀਆ ਜੀਆ। ਦੋ ਹਜ਼ਾਰ ਉੱਨੀ ਚ ਸਤਾਰਾਂ ਜਨਵਰੀ ਨੂੰ ਉਹਨਾਂ ਦਾ ਐਕਸੀਡੈਂਟ ਹੋਇਆ। ਆਪਣੀ ਜਿਹੜੀਆਂ ਰਾਈਟ ਹੈਂਡ ਸਾਈਡ ਦੀਆਂ ਰਿਬ ਸੀਗੀਆਂ, ਮਲਟੀ ਫ੍ਰੈਕਚਰ ਹੋ ਗਏ। ਜਿਹੜਾ ਰਾਈਟ ਲੰਗ ਸੀ, ਉਹਦੀ ਜਿਹੜੀ ਝਿੱਲੀ ਸੀ, ਉਹਨੂੰ ਡੈਮੇਜ ਕਰ ਦਿੱਤਾ। ਤੇ ਦੂਜਾ ਗੱਲ ਕੁਛ ਵੀ ਨਹੀਂ ਹੁੰਦੀ, ਮੋਢਾ ਨਿਕਲਿਆ ਜੀ, ਮੋਢਾ ਨਿਕਲਿਆ, ਨਾਲ ਦੀ ਨਾਲ ਜਿਹੜੇ ਬ੍ਰੇਕਲ ਪਲੈਕਸਿਸ ਤੇ ਉਹ ਡੈਮੇਜ ਹੋ ਗਏ, ਜਿਹਨੂੰ ਆਪਾਂ ਨਾੜਾਂ ਦਾ ਗੁੱਛਾ ਕਹਿੰਦੇ। ਜਦੋਂ ਉਹੀ ਹੋ ਗਏ ਤਾਂ ਹੁਣ ਮੋਢਾ ਕਿਵੇਂ ਚੜ੍ਹੇ? ਕਿਉਂਕਿ ਮਸਲਸ ਖਤਮ। ਇੱਕ ਇਹ ਚੀਜ਼, ਬਸ ਇਹ ਦੋ ਚੀਜ਼ਾਂ ਦਾ ਉਹਨਾਂ ਦਾ ਉਹ ਸੀਗਾ। ਪਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ, ਕਈ ਕਈ ਮੇਰੇ ਕੋਲ ਅੱਜ ਵੀ ਇੱਕ ਨੇ ਆ ਕੇ ਕਿਹਾ ਉਹਨਾਂ ਜੀ ਬੜਾ ਸੰਕਟ ਕੱਟਿਆ। ਮੈਂ ਕਿਹਾ ਨਹੀਂ, ਬਿਲਕੁਲ ਨਹੀਂ। ਛੇ ਸਾਲ ਦੇ ਵਿੱਚ ਉਹਨਾਂ ਨੇ ਕੋਈ ਸੰਕਟ ਨਹੀਂ ਕੱਟਿਆ। ਇੰਨਾ ਵਧੀਆ ਆਪਣੇ ਆਪ ਜਦੋਂ ਉੱਥੇ ਵੈਂਟੀਲੇਟਰ ਤੋਂ ਮੈਕਸ ਤੋਂ ਆਏ ਵਾਪਸ, ਆਪਣੇ ਆਪ ਨੂੰ ਸੰਭਾਲਿਆ। ਨੋ ਡਾਊਟ ਕਿ ਮੇਰੇ ਬੇਟੇ ਨੇ ਸਵਰਨ ਸਰਵਣ ਪੁੱਤਰ ਦਾ ਰੂਪ ਧਾਰਿਆ, ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਦੋ ਦੋ ਮਤਲਬ ਨਰਸਿੰਗ ਸਟਾਫ ਰੱਖਣਾ, ਮਹੀਨੇ ਦੀ ਉਹ ਦੇਣੀ, ਤੇ ਫਿਰ ਇਹਦੇ ਨਾਲ ਹੀ ਨਾਲ ਦੇਖੋ ਨੈਬੂਲਾਈਜੇਸ਼ਨ ਹੁੰਦੀ ਸੀ ਦੋ ਟਾਈਮ, ਤਿੰਨ ਟਾਈਮ, ਪਰ ਉਹਨਾਂ ਦਾ ਜੀਵਨ ਕਿਆ ਸੀ? ਉਹ ਕੋਈ ਬੈੱਡ ਰਿਡਨ ਨਹੀਂ ਸੀਗੇ। ਸਵੇਰੇ ਉੱਠਦੇ ਸੀ, ਉੱਠ ਕੇ ਡੇਲੀ ਇਸ਼ਨਾਨ, ਬਾਣੀ ਉਹਨਾਂ ਦੇ ਕੰਠ ਸੀ, ਆਪਣਾ ਉਹ ਕਰਨਾ, ਪਾਠ ਕਰਨਾ। ਤੇ ਪਹਿਲੇ ਤਿੰਨ ਚਾਰ ਚਾਰ ਸਾਲ ਤਾਂ ਮੈਂ ਇਹ ਵੀ ਕਹਿ ਸਕਦਾ ਕਿ ਉਹਨਾਂ ਨੇ ਮਤਲਬ ਕਈ ਬਾਣੀਆਂ ਦਾ ਗੁਟਕੇ ਤੋਂ ਵੀ ਪਾਠ ਕਰਨਾ, ਸਾਰਾ ਦਿਨ ਕੋਈ ਹੋਰ ਕੰਮ ਨਹੀਂ ਸੀਗਾ, ਕਿਉਂਕਿ ਉਹ ਇੱਧਰ ਉੱਧਰ ਕਿਤੇ ਜਾ ਨਹੀਂ ਸੀ ਸਕਦੇ, ਬਾਂਹ ਦਾ ਭਾਰ ਜਿਹੜਾ ਸੀਗਾ। ਬੇਟੇ ਨੇ ਕਿਹਾ ਵੀ ਵੀ ਚੱਲ ਮੰਮੀ, ਮੈਂ ਵੀ ਚਲੋ ਉਹਦੇ ਨਾਲ ਹਾਮੀ ਭਰੀ ਵੀ ਬਾਂਹ ਕਟਵਾ ਕੇ ਵੀ ਕੋਈ ਵਧੀਆ ਅੱਛੇ ਉਹਦੇ ਬਾਂਹ ਲਵਾ ਦਿੰਦੇ ਆਰਟੀਫਿਸ਼ਲ ਉਹਦੇ। ਪਰ ਨਹੀਂ, ਉਹ ਕਹਿੰਦੇ ਚਲੋ ਮੇਰਾ ਹੱਥ ਚੱਲਦਾ ਤੇ ਦੂਜਾ ਜਿਹੜੀ ਬਾਂਹ ਓਰੀਜਨਲ ਹੈ, ਓਰੀਜਨਲ ਹੈ।
ਵਾਹਿਗੁਰੂ।
ਤੇ ਉਹਨਾਂ ਨੇ ਕਦੇ ਮਤ ਇਹ ਭਾਵੇਂ ਉਹ ਛੇ ਸਾਲ ਰਹੇ ਹੈ, ਪਰ ਉਹਨਾਂ ਨੇ ਆਪਣੇ ਜੀਵਨ ਦਾ ਜੋ ਜੀਣ ਦਾ ਢੰਗ ਸੀਗਾ ਉਹ ਨਹੀਂ ਬਦਲਿਆ। ਸਵੇਰੇ ਉੱਠਣਾ, ਇਸ਼ਨਾਨ ਪਾਣੀ ਜੋ ਵੀ ਹੈਗਾ ਜਿਸ ਤਰ੍ਹਾਂ ਆਪਾਂ ਕਰਦੇ ਹਾਂ ਉਹੀ ਬਰਕਰਾਰ ਰਿਹਾ, ਕੋਈ ਕਿਸੇ ਕਿਸਮ ਦੀ ਉਹ ਨਹੀਂ। ਤੇ ਮਹਾਰਾਜ ਦੀ ਇੰਨੀ ਕਿਰਪਾ ਬਖਸ਼ਿਸ਼ ਹੈ ਕਿ ਉਹਨਾਂ ਤੋਂ ਅਖੀਰ ਤੱਕ ਵੀ ਬਸ ਇਹੀ ਰਿਹਾ ਕਿ ਮੈਂ ਹੈਰਾਨ ਹੈ ਕਿ ਉਹਨਾਂ ਨੇ ਮੈਨੂੰ ਮਤਲਬ ਇੱਥੇ ਤੱਕ ਕਹਿ ਦਿੱਤਾ, ਕਹਿੰਦੇ ਮੈਂ ਤੁਹਾਡਾ ਦੇਣ ਕਿੱਥੇ ਦਊਂਗੀ। ਦੇਖੋ ਕਿੰਨੀ ਮਤਲਬ ਇਹਦੇ ਇਹਦੇ ਪਿੱਛੇ ਗੱਲ ਸੋਚੋ ਕਹਿਣ ਦੀ, ਥੋੜ੍ਹਾ ਜਿਹਾ ਗੰਭੀਰ ਹੋ ਕੇ, ਕਿ ਮੈਂ ਤੁਹਾਡਾ ਦੇਣ ਕਿੱਥੋਂ ਦਊਂਗੀ। ਮੈਂ ਕਿਹਾ ਬਈ ਮੈਂ ਤੇਰਾ ਕਿੱਥੇ ਦੇਣ ਦਊਂਗਾ, ਜਿਹੜਾ ਤੂੰ ਮੈਂ ਕਦੇ ਰੁਮਾਲ ਵੀ ਨਹੀਂ ਧੋਤਾ ਸੀ, ਮੈਂ ਤੇਰੀ ਆਪਣੀ ਜ਼ਿੰਦਗੀ ਦਾ ਕਿੱਥੋਂ ਦਊਂਗਾ ਤੈਨੂੰ ਹਿਸਾਬ ਕਿਤਾਬ। ਸੋ ਵੈਸੇ ਮੈਂ ਜ਼ਿਆਦਾ ਟਾਈਮ ਲੈ ਗਿਆ, ਗੱਲਾਂ ਅਜੇ ਬਹੁਤ ਕਰਨ ਵਾਲੀਆਂ, ਪਰ ਨਹੀਂ। ਦੇਖੋ ਮੈਂ ਵੈਸੇ ਹੈਡਮਾਸਟਰ ਸਾਹਿਬ ਦੋ ਗੱਲਾਂ ਕਹਿ ਗਏ ਸੀ, ਉਹ ਸਫਲ ਪਤਨੀ, ਸਫਲ ਮਾਂ, ਸਫਲ ਨਾਰੀ ਸਮਾਜ ਦੇ ਵਿੱਚ, ਸਫਲ ਅਧਿਆਪਕ ਟੀਚਿੰਗ ਦਾ, ਸਫਲ ਪ੍ਰਬੰਧਕ ਐਸ ਬੀ ਓ। ਬਸ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡੀ ਸੰਗਤ ਦਾ, ਮੇਰੇ ਬਹੁਤ ਹੀ ਦਿਲੋਂ ਪਿਆਰੇ, ਸਾਰੀ ਸੰਗਤ ਜੋ ਆਈ ਹੈ ਦਿਲੋਂ ਪਿਆਰੀ ਆਈ ਹੈ। ਕੋਰਾ ਪਰਿਵਾਰ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ, ਇੱਕ ਸਿਰਫ ਭਾਵਨਾ ਹੈ, ਪਿਆਰ ਹੈ, ਉਹ ਪਿਆਰ ਦਾ ਇਜ਼ਹਾਰ ਹੈ ਕਿ ਸਾਰੇ ਇੱਥੇ ਆਏ ਹੈ। ਮੈਂ ਨਾ ਕਿਹਦਾ ਕਿਹਦਾ ਲਾਵਾਂ, ਬਸ ਮੈਂ ਤਾਂ ਇਹੀ ਕਹਾਂਗਾ ਵੀ ਸਾਰਿਆਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ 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 ਧੰਨਵਾਦ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।